ਦਾਤੇ ਦੇ ਬੰਦਿਆ ਕਰ ਅੰਦਰੋਂ ਵਿਸ਼ਵਾਸ। ਹੱਥ ਡੋਰੀ ਦਾਤੇ ਦੇ ਬੰਦਿਆ ਕਰ ਅੰਦਰੋਂ ਵਿਸ਼ਵਾਸ। ਹੱਥ ਡੋਰੀ ਦਾਤੇ ਦੇ ਬੰਦਿਆ ਕਰ ਅੰਦਰੋਂ ਵਿਸ਼ਵਾਸ। ਹੱਥ ਡੋਰੀ ਦਾਤੇ ਦੇ ਬੰਦਿਆ ਕਰ ਅੰਦਰੋਂ ਵਿਸ਼ਵਾਸ। ਕਰ ਅੰਦਰੋਂ ਵਿਸ਼ਵਾਸ ਬੰਦਿਆ ਕਰ ਅੰਦਰੋਂ ਵਿਸ਼ਵਾਸ। ਕਰ ਅੰਦਰੋਂ ਵਿਸ਼ਵਾਸ ਬੰਦਿਆ ਕਰ ਅੰਦਰੋਂ ਵਿਸ਼ਵਾਸ। ਭਾਈ ਹਿਕਮਤ ਹਰ ਜਾਣੇ ਹੌਸਲਾ ਹਰੇ ਨ ਹਰੀ ਦਾ ਸਾਹਿਬ ਦਾ ਦਾਸ। ਭਾਈ ਹਿਕਮਤ ਹਰ ਜਾਵੇ ਹੌਸਲਾ ਹਰੇ ਨ ਹਰੀ ਸਾਹਿਬ ਦਾ ਦਾਸ। ਹਰੇ ਨਾ ਹਰੀ ਦਾ ਦਾਸ ਹੌਸਲਾ ਹਰੇ ਨਾ ਹਰੀ ਦਾ ਦਾਸ। ਹੱਥ ਡੋਰੀ ਦਾਤੇ ਦੇ ਬੰਦਿਆ ਕਰ ਅੰਦਰੋਂ ਵਿਸ਼ਵਾਸ। ਹੱਥ ਡੋਰੀ ਦਾਤੇ ਦੇ ਬੰਦਿਆ ਕਰ ਅੰਦਰੋਂ ਵਿਸ਼ਵਾਸ। ਗੁਰਮਤਿ ਗਿਆਨ ਡੋਰੀ ਪ੍ਰਭ ਪਕੜੀ, ਗੁਰਮਤਿ ਗਿਆਨ ਡੋਰੀ ਪ੍ਰਭ ਪਕੜੀ, ਹਰ ਗੁਣ ਗਾਏ ਸਦਾ ਰੰਗ ਰਾਤੇ, ਬਹੁੜ ਨਾ ਪਛੋਤਾਈਐ। ਗੁਰਮਤਿ ਗਿਆਨ ਡੋਰੀ ਪ੍ਰਭ ਪਕੜੀ, ਹਰ ਗੁਣ ਗਾਏ ਸਦਾ ਰੰਗ ਰਾਤੇ, ਬਹੁੜੇ ਨ ਪਛੋਤਾਈਐ। ਹੱਥ ਡੋਰੀ ਦਾਤੇ ਦੇ ਬੰਦਿਆ ਕਰ ਅੰਦਰੋਂ ਵਿਸ਼ਵਾਸ। ਕਰ ਅੰਦਰੋਂ ਵਿਸ਼ਵਾਸ ਬੰਦਿਆ ਕਰ ਅੰਦਰੋਂ ਵਿਸ਼ਵਾਸ। ਹੱਥ ਡੋਰੀ ਦਾਤੇ ਦੇ ਬੰਦਿਆ ਕਰ ਅੰਦਰੋਂ ਵਿਸ਼ਵਾਸ ਬੰਦਿਆ ਕਰ ਅੰਦਰੋਂ ਵਿਸ਼ਵਾਸ। ਹੱਥ ਡੋਰੀ ਦਾਤੇ ਦੇ ਬੰਦਿਆ ਕਰ ਅੰਦਰੋਂ ਵਿਸ਼ਵਾਸ। ਕਰ ਅੰਦਰੋਂ ਵਿਸ਼ਵਾਸ ਬੰਦਿਆ ਕਰ ਅੰਦਰੋਂ ਵਿਸ਼ਵਾਸ। ਵਾਹਿਗੁਰੂ ਜੀ ਸਾਨੂੰ ਸੰਗਤ ਜੀ ਆਪਣੇ ਅੰਦਰ ਤੇ ਵਿਸ਼ਵਾਸ ਹੋਣਾ ਚਾਹੀਦਾ ਕਿ ਵਾਹਿਗੁਰੂ ਸਾਡੇ ਅੰਦਰ ਹੈ। ਸਭ ਨੂੰ ਵਾਹਿਗੁਰੂ ਤੇ ਵਿਸ਼ਵਾਸ ਰੱਖ ਕੇ ਹਰ ਕੰਮ ਛੱਡ ਦੇਣਾ ਚਾਹੀਦਾ, ਕਿਉਂਕਿ ਅਸੀਂ ਇੱਕ ਭਗਵਾਨ ਦੇ ਸਹਾਰੇ ਹੀ ਰਹਿ ਸਕਦੇ।